ਇਸੇ ਹੀ ਪ੍ਰਕਰਨ ਦੇ ਵਿੱਚੋਂ ਨਿਕਲੇ ਇੱਕ ਹੋਰ ਐਪੀਸੋਡ ਨੂੰ ਆਪਾਂ ਵਿਚਾਰੀਏ, ਉਹਦੇ ਤੇ ਚਰਚਾ ਕਰੀਏ। ਕਾਂਗਰਸ ਕਾਟੋ ਕਲੇਸ਼ ਦਾ ਸ਼ਿਕਾਰ, ਪਾਟੋ ਧਾੜ ਦਾ ਸ਼ਿਕਾਰ, ਗਰੁੱਪਿਜ਼ਮ ਇੱਥੇ ਬਹੁਤ ਜ਼ਿਆਦਾ, ਜਿੰਨਾ ਕਹਿ ਲਓ ਉਨਾ ਹੀ ਹੈ। ਬਾਜਵਾ ਉੱਤੇ ਕਹਿੰਦੇ ਜਿਹੜੀ ਇਹ ਪੁਲਸੀਆ ਕਾਰਵਾਈ ਹੋਈ ਹੈ, ਇਹਨੇ ਖਿਲਰੇ ਕਾਂਗਰਸੀ ਇਕੱਠੇ ਕਰਤੇ।
ਪ੍ਰਵੀਨ ਜੀ, ਇਸ ਪੱਖ ਤੋਂ ਜੇ ਬਚਣਾ ਹੋਵੇ
ਜੀ
ਤਾਂ ਪਹਿਲੇ ਦਿਨ ਜਦੋਂ ਇਹ ਕਾਰਵਾਈ ਦੀ ਖਬਰ ਆਉਂਦੀ ਹੈ, ਜਦੋਂ ਮੁੱਖ ਮੰਤਰੀ ਸਾਹਿਬ ਇਹ ਬਿਆਨ ਦਿੰਦੇ ਨੇ ਕਿ ਵੀ ਜਾਂ ਤਾਂ ਦੱਸ ਦਿਓ, ਨਹੀਂ ਫਿਰ ਅੰਦਰ ਜਾਣ ਲਈ ਤਿਆਰ ਰਹੋ, ਹੁਣ ਵਕੀਲ ਲੱਭਦੇ ਫਿਰਦੇ ਹੋ ਜੀ, ਆ ਉਹ ਹੈ ਨਾ।
ਹੂੰ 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 ਹੂੰ
ਉਸ ਦਿਨ ਇਹ ਲੱਗਿਆ ਕਿ ਸਰਕਾਰ ਦਾ ਹੱਥ ਉੱਪਰ ਜਾ ਰਿਹਾ, ਐਜ ਹੋ ਰਿਹਾ ਸਰਕਾਰ ਨੂੰ, ਲੈ ਵੀ ਸਰਕਾਰ ਨੇ ਕਾਰਵਾਈ ਕਰਕੇ ਹੋਰ ਕਿੰਨਿਆਂ ਦੇ ਮੂੰਹ ਬੰਦ ਕਰਾ ਦੇਣੇ ਕਿ ਕੋਈ ਬੋਲੇ ਹੀ ਨਾ ਬਾਈ, ਕੋਈ ਪੁੱਛੇ ਹੀ ਨਾ।
ਜੀ ਜੀ ਬਿਲਕੁਲ।
ਕਿ ਫੜਨੇ ਤਾਂ ਤੁਸੀਂ ਗ੍ਰਨੇਡ ਵਾਲੇ ਸੀ ਜਿਨ੍ਹਾਂ ਨੇ ਸਿੱਟੇ ਨੇ, ਹੈ ਨਾ, ਫੜ ਰਹੇ ਹੋ ਤੁਸੀਂ ਇਹ ਗੱਲ ਬੋਲਣ ਵਾਲਿਆਂ ਨੂੰ, ਤੁਸੀਂ ਕਿੱਧਰ ਨੂੰ ਜਾ ਰਹੇ ਹੋ?
ਹੂੰ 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 ਹੂੰ
ਤੁਸੀਂ ਉਲਟਾ ਪੁੱਛੋ ਪ੍ਰਤਾਪ ਬਾਜਵਾ ਜੀ ਆਓ ਦੱਸੋ ਜੇ ਤੁਹਾਡੇ ਕੋਲ ਜਾਣਕਾਰੀ, ਆਪਾਂ ਇਹਦੇ ਤੇ ਕਾਰਵਾਈ ਕਰੀਏ।
ਜੀ ਬਿਲਕੁਲ ਬਿਲਕੁਲ।
ਜੇ ਇਹ ਆਪਾਂ ਇਸ ਗੱਲ ਨੂੰ ਸੱਚੇ ਮੰਨ ਲਈਏ ਕਿ ਇਦਾਂ ਹੀ ਹੈ, ਤਾਂ ਫਿਰ ਉਹਦੇ ਹਿਸਾਬ ਨਾਲ ਤੁਹਾਨੂੰ ਉਹਦੀ ਹੈਲਪ ਲੈਣੀ ਚਾਹੀਦੀ ਸੀ।
ਹੂੰ ਹੂੰ ਹੂੰ
ਪਰ ਉਸ ਦਿਨ ਲੱਗਾ ਕਿ ਸਰਕਾਰ ਨੇ ਵੀ ਲੈ ਵੀ ਰਗੜਤਾ ਵੀ ਪ੍ਰਤਾਪ ਬਾਜਵਾ ਤਾਂ ਕਾਰਵਾਈ ਕਰਤੀ ਵੀ, ਹੈ ਨਾ। ਆਮ ਆਦਮੀ ਪਾਰਟੀ ਨੂੰ ਲੱਗਿਆ ਵੀ ਲੈ ਵੀ ਗੱਲ ਬਣ ਗਈ, ਤੇ ਉਹਨਾਂ ਨੂੰ ਇਹ ਵੀ ਲੱਗਿਆ ਕਿ ਆਪਣੀ ਸਿੱਖਿਆ ਕ੍ਰਾਂਤੀ ਟੱਕ ਹੋ ਗਈ।
ਹੂੰ ਹੂੰ
ਪਰ ਕੱਲ ਦਾ ਦਿਨ ਛੁਪਣ ਤੱਕ ਇੰਜ ਲੱਗਾ ਕਿ ਲੈ ਵੀ ਇਹ ਤਾਂ ਉਲਟੀ ਬਾਜੀ ਪੈ ਗਈ।
ਹੂੰ
ਸੱਤਾਧਾਰੀ ਧਿਰ ਇਸ ਨੂੰ ਹੁਣ ਸੈਲਫ ਗੋਲ ਵਜੋਂ ਵੀ ਦੇਖ ਰਹੀ ਹੈ ਕਿ ਕਿਤੇ ਇਹ ਤਾਂ ਨਹੀਂ ਕਿ ਅਸੀਂ ਪ੍ਰਤਾਪ ਬਾਜਵੇ ਨੂੰ ਬੜਾ ਕਰ ਬੈਠੇ, ਕਾਂਗਰਸ ਨੂੰ ਇਕਜੁੱਟ ਕਰ ਬੈਠੇ।
ਹੂੰ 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 ਹੂੰ
ਕਿਉਂਕਿ ਇਹ ਜਿਹੜੀ ਆਪਾਂ ਫਿਕਸ ਮੈਚ ਦੀਆਂ ਗੱਲਾਂ ਜਾਂ ਇਹ ਮੁਲਾਕਾਤ ਦੀਆਂ ਗੱਲਾਂ ਜਾਂ ਇਹ ਜੀਆਂ, ਇਹ ਫੇਰ ਵੀ ਕਲੀਅਰ ਤੱਕ ਰਹਿ ਜਾਂਦੀਆਂ, ਜਿੰਨਾ ਮਰਜ਼ੀ ਮੀਡੀਆ ਚ ਆ ਜਾਵੇ, ਜਿੰਨਾ ਮਰਜ਼ੀ ਉਹ ਆ ਜਾਵੇ।
ਹੂੰ
ਥੱਲੇ ਵਾਲੀ ਧਿਰ ਨੂੰ ਤਾਂ ਦ੍ਰਿਸ਼ ਦਿਖ ਰਿਹਾ ਕਿ ਲੈ ਵੀ ਬਾਜਵੇ ਨੂੰ ਥਾਣੇ ਸੱਦ ਲਿਆ, ਬਾਜਵੇ ਨੂੰ ਵਕੀਲ ਕਰਨਾ ਪੈ ਗਿਆ, ਬਾਜਵਾ ਹਾਈ ਕੋਰਟ ਚਲਾ ਗਿਆ, ਲੈ ਵੀ ਬਾਹਰ ਧਰਨਾ ਲੱਗ ਗਿਆ, ਥਾਣੇ 'ਚ ਇਕੱਠ ਹੋ ਗਿਆ। ਮੈਂ ਕੱਲ 1.5 ਘੰਟਾ ਬਿਤਾ ਕੇ ਆਇਆ ਉਸ ਧਰਨੇ ਨੂੰ ਦੇਖ ਕੇ ਆਇਆ ਮੈਂ, ਮੇਰੇ ਨਾਲ ਕਈ ਪੱਤਰਕਾਰ ਸਾਥੀ ਸੀ।
ਹੂੰ ਹੂੰ
ਮਤਲਬ ਉੱਥੇ ਇਕੱਠ ਭਰਵਾਂ ਦਿਖ ਰਿਹਾ ਕਿ ਲੈ ਵੀ ਰਾਤ ਤੱਕ 7:30 8 ਵਜੇ ਤੱਕ ਇੰਨਾ ਇਕੱਠ ਹੈ, ਕਿਉਂਕਿ 5 5.5 ਘੰਟੇ ਤੋਂ ਬਾਅਦ ਛੱਡਿਆ ਉਹਨੂੰ।
ਹੂੰ ਹੂੰ ਹੂੰ
ਛੱਡਿਆ ਕਾਹਦਾ, ਅੰਦਰ ਇੱਕੋ ਸਵਾਲ ਸੀ ਕਿ ਦੱਸੋ ਜੀ ਸੋਰਸ ਕੀ ਹੈ, ਉਹਨੇ ਕਹਿਣਾ ਮੈਂ ਸੋਰਸ ਨਹੀਂ ਦੱਸਣਾ। ਠੀਕ ਹੈ ਜੀ, ਆ ਮੰਜਾ ਪਿਆ ਬਹਿ ਜਾਓ, ਹੈਂ ਕੂਲਰ ਲੱਗਿਆ ਜੀ ਬੈਠੋ, ਅੱਛਾ ਨਹੀਂ ਫੋਨ ਆ ਗਿਆ, ਚਲੋ ਜੀ ਅੰਦਰ ਵਾਲੇ ਕਮਰੇ 'ਚ ਆ ਜਾਓ, ਏਸੀ ਵਾਲੇ 'ਚ ਆ ਜਾਓ ਜਨਾਬ, ਸੋ ਅੰਦਰ ਵਾਲੇ 'ਚ ਆਰਾਮ ਕਰੋ।
ਸਹੀ। ਹੂੰ ਹੂੰ ਹੂੰ
ਉਹਨਾਂ ਨੇ 5 ਘੰਟੇ ਆਰਾਮ ਕੀਤਾ, 5.5 ਘੰਟੇ ਦੀ ਪੁੱਛਗਿੱਛ ਚੋਂ, ਤੇ ਬਾਹਰ ਇਹ ਤਰਲੋ ਮੱਛੀ ਹੋ ਰਹੀ ਸੀ, ਪਸੀਨੋ ਪਸੀਨੀ ਹੋ ਰਹੀ ਸੀ, ਗਲੇ ਬਿਠਾ ਲਏ ਸੀ ਰਾਜਾ ਵੜਿੰਗ ਹੋਰਾਂ ਦਾ।
ਹੂੰ
ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਥੱਲੇ ਦਿਖਦਾ ਕਿ ਲੈ ਵੀ ਹੈਂ ਇਹ ਤਾਂ ਉਲਟੀ ਬਾਜੀ ਪੈ ਗਈ। ਔਰ ਉਲਟੀ ਬਾਜੀ ਦਾ ਇੱਕ ਪਹਿਲੂ ਇਹ ਆ ਕਿ ਕਾਂਗਰਸ ਖਿਲਰੀ ਹੋਈ ਆ ਪੰਜਾਬ 'ਚ।
ਹੂੰ ਹੂੰ ਹੂੰ
ਸਭ ਤੋਂ ਵੱਧ ਧੜਿਆਂ 'ਚ ਜੇ ਕੋਈ ਵੰਡੀ ਧਿਰ ਤਾਂ ਅਕਾਲੀ ਦਲ ਦੇ ਬਰਾਬਰ ਜੇ ਕੋਈ ਤੁਰੀ ਆਉਂਦੀ ਹੈ ਇਸ ਤਰ੍ਹਾਂ ਵੰਡ ਦੀ ਸ਼ਿਕਾਰ, ਤਾਂ ਉਹ ਕਾਂਗਰਸ ਹੈ। ਇਸ ਤਰ੍ਹਾਂ
ਹੂੰ
ਇੱਕ ਧਿਰ ਹੋ ਕੇ, ਇੱਕ ਝੰਡੇ ਥੱਲੇ, ਇੱਕ ਚੋਣ ਨਿਸ਼ਾਨ ਥੱਲੇ ਇਕੱਠੇ ਹੋ ਕੇ ਵੀ ਉਹਨਾਂ ਨਾਲੋਂ ਵੱਧ ਖਿਲ ਰਹੇ ਨੇ ਅਕਾਲੀਆਂ ਨਾਲੋਂ।
ਜੀ ਜੀ ਸਹੀ ਹੈ।
ਜਿੰਨੇ ਮੂੰਹ ਓਨੇ ਪ੍ਰਧਾਨ ਤੇ ਓਨੇ ਹੀ ਮੁੱਖ ਮੰਤਰੀ ਦੇ ਦਾਅਵੇਦਾਰ।
ਹੂੰ
ਪਰ ਇਸ ਘਟਨਾਕ੍ਰਮ ਨੇ ਉਹਨਾਂ ਨੂੰ ਮੋਹਾਲੀ ਆਉਣ ਲਈ ਮਜਬੂਰ ਕੀਤਾ,
ਹੂੰ।
ਚਾਹੇ ਉਹ ਮੀਡੀਆ 'ਚ ਸ਼ਕਲ ਦਿਖਾਉਣ ਲਈ, ਚਾਹੇ ਹਾਈ ਕਮਾਂਡ ਨੂੰ ਸ਼ਕਲ ਦਿਖਾਉਣ ਲਈ, ਚਾਹੇ ਸ਼ਰਮੋ ਸ਼ਰਮੀ ਕਿਉਂ ਵੀ ਚੱਲ ਗਿਆ ਨਾ ਚੱਲ ਗਿਆ।
ਜੀ, ਜੀ, ਬਿਲਕੁਲ। ਹੂੰ, ਹੂੰ। ਹੂੰ, ਹੂੰ।
ਲਗਭਗ ਸਾਰੇ ਆਏ। ਭਾਰਤ ਭੂਸ਼ਣ ਆਸ਼ੂ ਨੂੰ ਜੇ ਮੈਂ ਪਰੇ ਰੱਖ ਦਵਾਂ, ਉਹ ਤੋਂ ਬਿਨਾਂ ਲਗਭਗ ਸਾਰੇ ਦਿਖੇ।
ਅੱਛਾ।
ਤੇ ਉਹ ਉਹਨਾਂ ਦੇ ਵਿੱਚੋਂ ਬਹੁਤੇ 5 ਵਜੇ ਤੱਕ ਬੈਠੇ ਰਹੇ ਤੇ ਬਾਕੀ ਸਾਰੇ ਰਾਤ 8 ਵਜੇ ਤੱਕ ਬੈਠੇ ਰਹੇ।
ਹੂੰ।
ਹੁਣ ਇਸ ਤਰ੍ਹਾਂ ਇਹ ਲੱਗਦਾ ਕਿ ਇਹ ਕਾਰਵਾਈ ਨਾਲ ਮਾਨ ਸਰਕਾਰ ਨੇ ਖਿੱਲਰੀ ਕਾਂਗਰਸ ਨੂੰ ਇਕਜੁੱਟ ਹੋਣ ਦਾ ਮੌਕਾ ਦਿੱਤਾ।
ਜੀ, ਜੀ।
ਬੈਠੇ ਬਿਠਾਏ ਜਿਹੜੇ ਜਿਨ੍ਹਾਂ ਕੋਲ ਕੋਈ ਧਰਨੇ ਦਾ ਪ੍ਰੋਗਰਾਮ ਨਹੀਂ ਸੀ, ਕੋਈ ਏਜੰਡਾ ਨਹੀਂ ਸੀ, ਕੋਈ ਰੈਲੀ ਮੁਜ਼ਾਹਰਾ ਨਹੀਂ ਸੀ, ਉਹਨਾਂ ਨੂੰ ਬੈਠਿਆਂ ਬੈਠੇ ਇੱਕ ਏਜੰਡਾ ਦਿੱਤਾ।
ਹੂੰ।
ਹੁਣ ਬਲਾਕ ਪੱਧਰ ਤੇ ਵੀ, ਜ਼ਿਲ੍ਹਾ ਪੱਧਰ ਤੇ ਵੀ, ਸਟੇਟ ਪੱਧਰ ਤੇ ਵੀ ਧਰਨੇ ਲੱਗ ਰਹੇ ਨੇ, ਸਰਕਾਰ ਦੀ ਘੇਰਾਬੰਦੀ ਹੋ ਰਹੀ। ਸੋ ਇਹ ਦ੍ਰਿਸ਼ ਪੈਦਾ ਹੁੰਦਾ।
ਹੂੰ, ਸਹੀ ਹੈ। ਜੀ।
ਪਰ ਜੇ ਹੁਣ ਤੁਸੀਂ ਧਰਨੇ ਨੂੰ ਨੇੜੇ ਤੋਂ ਵਾਚਿਆ ਤਾਂ ਪ੍ਰਵੀਨ ਜੀ ਉੱਥੇ ਇਕੱਠ ਦਿਖ ਰਿਹਾ ਸੀਗਾ ਕਿ ਲੈ ਵੀ 300-400 ਬੰਦਾ ਤੁਰਿਆ ਫਿਰਦਾ ਰਾਤ ਨੂੰ ਵੀ 7:30 8 ਵਜੇ ਤੱਕ।
ਹੂੰ, ਹੂੰ।
ਮੈਂ ਗੌਰ ਨਾਲ ਦੇਖਿਆ ਕਿ ਉਹਦੇ ਵਿੱਚ 100 ਦੇ ਕਰੀਬ ਤਾਂ ਪੱਤਰਕਾਰ ਭਾਈਚਾਰਾ ਸੀ
ਹੂੰ।
ਤੇ ਉਹਦੇ ਵਿੱਚ 150-200 ਪੁਲਿਸ ਵਾਲੇ ਤੁਰੇ ਫਿਰਦੇ ਸੀ
<chuckles> ਕਾਂਗਰਸੀ ਕਿੰਨੇ ਰਹਿ ਗਏ ਫਿਰ?
ਤੇ 30-40 ਉਹਦੇ ਵਿੱਚ CID ਵਾਲੇ ਸੀ,
ਹੂੰ।
20-25 ਤਮਾਸ਼ਬੀਨ ਸੀ।
ਹੂੰ।
ਜੇ ਮੈਂ ਇਹ ਸਾਰੀ ਕਾਰਵਾਈ 200-250 ਕੱਢ ਵੀ ਦੇਵਾਂ ਤਾਂ 100-125 ਕਾਂਗਰਸੀ ਸੀ ਮਸਾਂ,
ਹੂੰ। ਜੀ, ਜੀ।
ਤੇ 100-125 ਕਾਂਗਰਸੀਆਂ ਚੋਂ ਵੀ 90 ਲੀਡਰ ਹੀ ਸੀ,
ਹੂੰ।
ਕੋਈ ਸਾਬਕਾ, ਕੋਈ ਮੌਜੂਦਾ, ਕੋਈ ਚੇਅਰਮੈਨ, ਕੋਈ ਪ੍ਰਧਾਨ ਜ਼ਿਲ੍ਹੇ ਪੱਧਰ ਦਾ। ਸੋ ਲੈ ਦੇ ਕੇ ਲੀਡਰ ਸੀ, ਵਰਕਰ ਕਿੱਥੇ ਆ?
ਹੂੰ। ਹੂੰ, ਜੀ।
ਤੁਹਾਡੀ ਪਾਰਟੀ ਦਾ ਵਿਰੋਧੀ ਧਿਰ ਦਾ ਲੀਡਰ ਅਗਲਿਆਂ ਨੇ ਥਾਣੇ 'ਚ 4.5-5 ਘੰਟੇ ਨੂੜ ਕੇ ਬਿਠਾਇਆ ਹੋਵੇ ਤੇ ਸਵੇਰ ਤੁਹਾਨੂੰ ਪਤਾ ਕਿ ਅੱਜ ਜਾਣਾ ਹੈ, ਜੇ ਘੰਟੇ 'ਚ ਬਾਹਰ ਨਹੀਂ ਆ ਰਿਹਾ ਤਾਂ ਸਾਰੇ ਪੰਜਾਬ ਤੋਂ ਮੋਹਾਲੀ ਆਉਣ ਨੂੰ ਕਿੰਨਾ ਕੁ ਟਾਈਮ ਲੱਗਦਾ?
ਹੂੰ।
ਮੋਹਾਲੀ ਵਾਲੇ ਨਹੀਂ ਆਏ। ਬਲਬੀਰ ਸਿੱਧੂ ਕਹਿੰਦਾ ਮੈਂ ਕਿਉਂ ਆਪਣੀ ਐਨਰਜੀ ਵੇਸਟ ਕਰਨੀ, ਆਪਾਂ ਕੀ ਲੋੜ ਆਪਣੇ ਬੰਦਿਆਂ ਨੂੰ ਤਰਲੋ ਮੱਛੀ ਹੋਣਾ, ਪਸੀਨਾ ਕਰਾਉਣਾ, ਰਹਿਣ ਦੋ, ਜਦੋਂ ਲੋੜ ਹੋਊਗੀ ਇਕੱਠ ਕਰ ਲਾਂਗੇ।
ਸਹੀ ਹੈ। ਕੋਈ
ਸੋ ਘੱਟੋ ਘੱਟ ਰੋਪੜ, ਮੋਹਾਲੀ ਹੈ ਨਾ, ਪਟਿਆਲਾ ਹੈ, ਫਤਿਹਗੜ੍ਹ ਸਾਹਿਬ, ਖੰਨਾ, ਲੁਧਿਆਣਾ, ਇਹ ਤਾਂ ਸਾਰੇ ਇੱਥੇ ਬੈਠੇ ਹੁੰਦੇ।
ਕੁਰਾਲੀ, ਖਰੜ। ਹੂੰ। ਹੂੰ, ਸਹੀ ਹੈ।
ਸੋ ਨਹੀਂ ਦਿਖੀ।
ਹੂੰ।
ਸੋ ਇਸ ਲਈ ਇਹ ਮੀਡੀਆ ਦੇ ਹਵਾਲੇ ਨਾਲ ਇਕੱਠ ਹੋ ਸਕਦਾ, ਪਰ ਜਦੋਂ ਧਰਾਤਲ ਤੇ ਨਜ਼ਰ ਮਾਰ ਕੇ ਦੇਖੋਗੇ ਤਾਂ ਇਕੱਠ ਕੁਝ ਨਹੀਂ ਸੀ। ਹਾਂ, ਦੂਸਰੇ ਪਾਸੇ ਬਰਾਬਰ ਆਮ ਆਦਮੀ ਪਾਰਟੀ ਨੇ ਸਟੇਜ ਸੂਜ ਲਾ ਕੇ ਵਧੀਆ ਚੰਗਾ ਧਰਨਾ ਲਾਇਆ।
ਹੂੰ। ਜੀ, ਅੱਛਾ।
ਮਤਲਬ ਸੱਤਾਧਾਰੀ ਧਿਰ ਵੀ ਇਸ ਮਸਲੇ ਤੇ ਧਰਨਾ ਲਾ ਰਹੀ ਹੈ ਜੀ ਕਿ ਇਨਸਾਫ ਦਿਵਾਓ ਜੀ, ਵਿਰੋਧੀ ਧਿਰ ਦਾ ਲੀਡਰ ਹੈ ਕਹਿ ਰਿਹਾ ਜੀ।
ਹੂੰ।
ਉਹ ਭਾਈ ਤੁਸੀਂ ਤਾਂ ਜੰਮੇ ਵੀ ਧਰਨੇ ਚੋਂ, ਤੁਹਾਡਾ ਤਾਂ ਦਿੱਲੀ ਵਾਲਾ ਮੁੱਖ ਮੰਤਰੀ ਵੀ ਰਜਾਈ ਲੈ ਕੇ ਫੁੱਟਪਾਥ ਤੇ ਪੈ ਜਾਂਦਾ ਸੀ, ਇਸ ਲਈ ਤੁਹਾਨੂੰ ਤਾਂ ਇਹ ਡਰਾਮੇ ਕਰਨ ਦੀ ਆਦਤ ਹੈ।
ਹੂੰ।
ਕਮਾਲ ਹੈ। ਮਤਲਬ ਪੰਜਾਬ ਆਮ ਆਦਮੀ ਪਾਰਟੀ ਦਾ ਪ੍ਰਧਾਨ ਕਹਿੰਦਾ ਜੀ ਕੰਨ ਫੜ ਕੇ ਮਾਫੀ ਮੰਗੇ ਪ੍ਰਤਾਪ ਬਾਜਵਾ, ਤੇ ਪ੍ਰਤਾਪ ਬਾਜਵਾ ਕਹਿੰਦਾ ਕੋਈ ਗੱਲ ਨਹੀਂ, ਤੂੰ ਕਰ ਲੈ ਦਿਲ ਦੀਆਂ, ਜੇ ਅਸੀਂ ਜਿਉਂਦੇ ਰਹਿ ਗਏ ਮਾਨ ਤੈਨੂੰ ਵੀ ਛੱਡਦੇ ਨਹੀਂਗੇ, ਤੂੰ ਵੀ ਤਿਆਰ ਰਹੀਂ।
ਜੀ। ਹੂੰ।
ਮਤਲਬ ਇਹ ਭਾਸ਼ਾ ਵਰਤੀ ਜਾ ਰਹੀ ਆ ਤੇ ਸੱਤਾਧਾਰੀ ਧਿਰ ਧਰਨੇ ਲਾ ਕੇ ਆਪਣੀ ਸਰਕਾਰ ਨੂੰ ਕਹਿ ਰਹੀ ਹੈ ਜੀ ਕਾਰਵਾਈ ਕਰੋ।
ਹੂੰ। ਜੀ, ਬਿਲਕੁਲ।
ਕੇਜਰੀਵਾਲ ਨੂੰ ਚੱਕ ਲੈਣ ਤਾਂ ਦਿੱਲੀ ਧਰਨਾ ਲਾਉਣ ਜਾਂਦੀ ਆ ਪੰਜਾਬ ਸਰਕਾਰ।
ਹੂੰ।
ਕਿੰਨੀ ਕੁ ਕਦੇ ਕਿਸਾਨਾਂ ਦੀ MSP ਲਈ ਧਰਨਾ ਲਾਇਆ?
ਨਾ।
ਕਿੰਨਾ ਕੁ ਕਦੇ ਕੇਂਦਰ ਨੇ ਰੋਕੇ ਹੋਏ ਫੰਡਾਂ ਲਈ ਤੁਸੀਂ ਧਰਨਾ ਲਾਇਆ?
ਨਾ ਨਾ।
ਕਿੰਨਾ ਕੁ GST ਦੀ ਸਮੇਂ ਦੀ ਅਦਾਇਗੀ ਲਈ ਧਰਨਾ ਲਾਇਆ? ਆ ਵਿਰੋਧੀ ਧਿਰ ਨੂੰ ਪੁੱਛ ਲਓ ਕਿ ਪੰਜਾਬ ਸਰਕਾਰ ਮੂਹਰੇ, ਕਾਂਗਰਸੀਆਂ ਨੂੰ ਪੁੱਛੀਏ, ਪੰਜਾਬ ਸਰਕਾਰ ਦੇ ਮੂਹਰੇ ਤੁਸੀਂ ਕਦੋਂ ਪੰਜਾਬ ਦੇ ਹੱਕ ਹਕੂਕ ਲਈ ਧਰਨਾ ਲਾਇਆ? ਤੁਸੀਂ ਤਾਂ ਗਲੇ ਚੋਂ ਬੋਲ ਹੀ ਨਿਕਲਦਾ, ਤੁਹਾਨੂੰ ਡਰ ਲੱਗਣ ਲੱਗ ਜਾਂਦਾ ਇਸੇ ਗੱਲਾਂ ਲਈ ਕਿ ਕੱਲ੍ਹ ਨੂੰ ਜੇ ਸੈਂਟਰ ਖਿਲਾਫ ਬੋਲਾਂਗੇ ਤਾਂ ਈਡੀ ਆ ਜੂਗੀ, ਇਨਕਮ ਟੈਕਸ ਆ ਜੂਗਾ, ਪੰਜਾਬ ਸਰਕਾਰ ਬੋਲਾਂਗੇ ਤਾਂ ਵਿਜੀਲੈਂਸ ਆ ਜੂਗੀ। ਸੋ ਇਸ ਡਰ ਕਾਰਨ ਤੁਸੀਂ ਨਾ ਵਿਰੋਧੀ ਧਿਰ ਕੁਸ ਕੇ ਸੱਤਾਧਾਰੀ ਧਿਰ ਮੂਹਰੇ, ਨਾ ਸੱਤਾਧਾਰੀ ਧਿਰ ਕੁਸ ਕੇ ਦਿੱਲੀ ਵਾਲਿਆਂ ਮੂਹਰੇ, ਤੇ ਨਤੀਜਾ ਪੰਜਾਬ ਆਪਣਾ ਸਿਰ ਆਪੇ ਗੁੰਦਦਾ ਫਿਰੀ ਜਾਂਦਾ।
ਦਿੱਲੀ ਵਾਲੇ ਮੂਹਰੇ, ਸਹੀ ਹੈ ਜੀ। ਨਾਲੇ ਵਰਕਰ ਤਾਂ ਸ਼ਰਮਾ ਜੀ ਤਾਂ ਖੜਨਗੇ ਨਾ ਇਹਨਾਂ ਪਾਰਟੀਆਂ ਦੇ ਲੀਡਰਾਂ ਦੇ ਨਾਲ, ਜੇ ਕਿਤੇ ਉੱਥੇ ਜਾ ਕੇ ਖੜਦੇ ਹੋਣ, ਜੇ ਕਿਤੇ ਮੰਡੀ ਦੇ ਵਿੱਚ ਬੈਠੇ ਵਰਕਰ ਨੂੰ ਕਹਿੰਦੇ ਹੋਣ ਕਿ ਭਾਈ ਅਸੀਂ ਬਹਿ ਜਾਂਦੇ ਤੇਰੇ ਨਾਲ, ਜਾਂ ਕਿਤੇ ਹੋਰ ਡਾਂਗ ਸੋਟੀ ਫਿਰਦੀ ਤੇ ਤਾਂ ਕਹਿੰਦੇ ਹੋਣ ਕਿ ਬਾਈ ਅਸੀਂ ਖਾ ਲੈਂਦੇ ਹਾਂ। ਉਹ ਤਾਂ ਵਰਕਰ ਇਕੱਲਾ ਜੂਝਦਾ ਫਿਰਦਾ, ਅਗਲਾ ਕਹਿੰਦਾ ਫਿਰ ਤੁਸੀਂ ਰਾਜਧਾਨੀਆਂ ਦੇ ਵਿੱਚ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਤੁਸੀਂ ਧਰਨੇ ਲਾਉਣੇ ਉੱਥੇ ਲਾ ਲਓ, ਫਿਰ ਤੁਹਾਡੇ ਕੋਲ ਤਾਂ ਵੱਡੀਆਂ ਗੱਡੀਆਂ, ਬੱਸ ਵਾਲਾ ਕਿੱਥੋਂ ਇੰਨੀ ਦੂਰੋਂ ਆ ਜਾਊਗਾ ਫਿਰ।